ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ, ਆ ਇੱਕ ਬੁੱਕ ਹੈ ਸਰਦਾਰ ਕਰਮ ਸਿੰਘ ਹਿਸਟੋਰੀਅਨ ਦੀ, ਕੱਤਕ ਕਿ ਵੈਸਾਖ। ਕਿਉਂਕਿ ਅੱਜ ਇੱਕ ਵਿਸਾਖ ਹੈ, ਵਿਸਾਖੀ ਦਾ ਦਿਹਾੜਾ ਵੀ ਹੈ ਤੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਵੀ ਆ। ਅਕਸਰ ਹੀ ਗੁਰੂਨਾਨਕ ਸਾਹਿਬ ਦਾ ਜਿਹੜਾ ਪ੍ਰਕਾਸ਼ ਪੁਰਬ ਹੈ ਉਹ ਕੱਤਕ ਦੀ ਪੂਰਨਮਾਸੀ ਨੂੰ ਮਨਾਇਆ ਜਾਂਦਾ, ਪਰ ਆਹ ਬੁੱਕ ਦਾ ਮੈਂ ਇਸ ਕਰਕੇ ਜ਼ਿਕਰ ਕਰਦਾ ਵੀ ਇਹਦੇ ਵਿੱਚ ਸਰਦਾਰ ਕਰਮ ਸਿੰਘ ਹਿਸਟੋਰੀਅਨ ਨੇ ਪੂਰਾ ਲੇਖਾ ਜੋਖਾ ਕੀਤਾ ਹੈ, ਜਿਹਦੇ ਤੋਂ ਸਾਨੂੰ ਪਤਾ ਲੱਗਦਾ ਵੀ ਗੁਰੂਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਕੱਤਕ ਦੀ ਪੂਰਨਮਾਸੀ ਨੂੰ ਨਹੀਂ ਸੀ, ਸਗੋਂ ਇੱਕ ਵੈਸਾਖ ਨੂੰ ਸੀ। ਇੱਕ ਵਿਸਾਖ ਨੂੰ ਗੁਰੂਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਵੀ ਉਹੀ ਦਿਨ ਚੁਣਿਆ ਜਿਸ ਦਿਨ ਉਹਨਾਂ ਨੇ ਖਾਲਸਾ ਪੰਥ ਦੀ ਕਹਿ ਲਓ ਜਾਂ ਖਾਲਸੇ ਦਾ ਪ੍ਰਗਟ ਦਿਹਾੜਾ ਕਹਿ ਲਓ ਉਹਨਾਂ ਨੇ ਰੱਖਿਆ। ਉਹ ਦਿਨ ਹੀ, ਇੱਕੋ ਹੀ ਦਿਨ ਰੱਖਿਆ, ਗੁਰੂਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਵੀ ਉਹਨਾਂ ਨੇ ਚੁਣਿਆ। ਹੁਣ ਇਹਦੇ ਵਿੱਚੋਂ ਜਦੋਂ ਤੁਸੀਂ ਪੜ੍ਹੋਗੇ ਤਾਂ ਇਹ ਨਾਲ ਨਾਲ ਤੁਸੀਂ ਵੇਖ ਵੀ ਸਕਦੇ ਹੋ, ਜਿੱਥੇ ਲਿਖਿਆ ਹੋਇਆ ਵੀ ਚਾਰ ਜਨਮ ਸਾਖੀਆਂ ਦਾ ਜ਼ਿਕਰ ਆਇਆ, ਇੱਕ ਹੈ ਪੁਰਾਤਨ ਜਨਮ ਸਾਖੀ, ਉਹਦੇ ਵਿੱਚ ਵੀ ਲਿਖਿਆ ਵੀ ਗੁਰੂਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਵਿਸਾਖ ਦਾ ਹੈ। ਭਾਈ ਮਨੀ ਸਿੰਘ ਵਾਲੀ ਜਨਮ ਸਾਖੀ ਦੇ ਵਿੱਚ ਵੀ ਲਿਖਿਆ ਵੀ ਵਿਸਾਖ ਦਾ ਹੀ ਹੈ। ਉਸ ਤੋਂ ਬਾਅਦ ਮਹਿਮਾ ਪ੍ਰਕਾਸ਼ ਦੇ ਵਿੱਚ ਵੀ ਲਿਖਿਆ ਵੀ ਵਿਸਾਖ ਦਾ ਹੈ, ਤੇ ਵੈਰੋਵਾਲ ਵਾਲੀ ਜਨਮ ਸਾਖੀ ਦੇ ਵਿੱਚ ਵੀ ਲਿਖਿਆ ਵੀ ਪ੍ਰਕਾਸ਼ ਦਿਹਾੜਾ ਗੁਰੂਨਾਨਕ ਸਾਹਿਬ ਦਾ ਵਿਸਾਖ ਦਾ ਹੈ। ਕੇਵਲ ਇੱਕ ਹੈ ਭਾਈ ਬਾਲੇ ਵਾਲੀ ਜਨਮ ਸਾਖੀ ਜਿਹਦੇ ਵਿੱਚ ਕੱਤਕ ਦਾ ਲਿਖਿਆ ਹੋਇਆ। ਹੁਣ ਤਰਾਸਦੀ ਕੌਮ ਦੀ ਇਹ ਆ ਵੀ ਅਸੀਂ ਉਸੇ ਇੱਕ ਜਨਮ ਸਾਖੀ ਨੂੰ ਫੜ ਕੇ ਬੈਠੇ ਹੋਏ ਆ ਜਿਹਦੇ ਵਿੱਚ ਬੜਾ ਕੁਛ ਇਦਾਂ ਦਾ ਲਿਖਿਆ ਹੋਇਆ, ਬਹੁਤ ਕੁਛ। ਆਹ ਬੁੱਕ ਪੜ੍ਹ ਕੇ ਵੇਖ ਲਿਓ, ਇਹਦੇ ਵਿੱਚੋਂ ਤੁਹਾਨੂੰ ਪੂਰੀ ਜਾਣਕਾਰੀ ਮਿਲੂਗੀ ਭਾਈ ਬਾਲੇ ਵਾਲੀ ਜਨਮ ਸਾਖੀ ਦੇ ਪ੍ਰਥਾਏ, ਕਿਹਨੇ ਲਿਖਵਾਈ, ਕਦੋਂ ਲਿਖੀ ਗਈ, ਕੀ ਗੱਲਬਾਤ, ਕੀ ਕੁਛ ਵਾਪਰਿਆ। ਅਸੀਂ ਇੱਕ ਜਨਮ ਸਾਖੀ ਨੂੰ ਫੜ ਕੇ ਬੈਠੇ ਆ ਤੇ ਕੱਤਕ ਦੀ ਪੂਰਨਮਾਸੀ ਨੂੰ ਮਨਾ ਰਹੇ ਆ। ਹਾਲਾਂਕਿ ਇਹਦੇ ਵਿੱਚ ਸਰਦਾਰ ਕਰਮ ਸਿੰਘ ਹਿਸਟੋਰੀਅਨ ਨੇ ਇਹ ਗੱਲ ਵੀ ਲਿਖੀ ਆ, ਜਿੱਥੇ ਉਹਨਾਂ ਨੇ ਇਹ ਕਿਹਾ ਵੀ ਇਹ ਜਿਹੜੀ ਵਿਸਾਖੀ ਸੀ ਨਾ, ਵਿਸਾਖੀ ਦਾ ਪੁਰਬ ਮਨਾਇਆ ਜਾਂਦਾ ਸੀ ਜਾਂ ਗੁਰੂਨਾਨਕ ਸਾਹਿਬ ਦਾ ਜਿਹੜਾ ਪ੍ਰਕਾਸ਼ ਦਿਹਾੜਾ ਸੀਗਾ, ਉਹਨਾਂ ਨੇ ਲਿਖਿਆ, ਤੁਸੀਂ ਆਪ ਪੜ੍ਹ ਸਕਦੇ ਹੋ ਵੀ ਉੱਨੀ ਸੌ ਪੱਚੀ ਦੇ ਵਿੱਚ ਉੱਨੀ ਸੌ ਪੱਚੀ ਦੇ ਵਿੱਚ ਨਨਕਾਣਾ ਸਾਹਿਬ ਦੀ ਧਰਤੀ ਤੇ ਪਹਿਲੀ ਵਾਰੀ ਗੁਰੂਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ ਕੱਤਕ ਦੀ ਪੂਰਨਮਾਸੀ ਨੂੰ, ਇਸ ਤੋਂ ਪਹਿਲਾਂ ਕਦੇ ਨਹੀਂ ਮਨਾਇਆ ਗਿਆ। ਉਹਨਾਂ ਦਾ ਮੰਨਣਾ ਇਹ ਹੈ ਵੀ ਜਿਹੜੇ ਗਿਆਨੀ ਸੰਤ ਸਿੰਘ ਜੀ ਸੀ ਉਹਨਾਂ ਨੇ ਇਹ ਪ੍ਰਥਾ ਚਲਾਈ। ਕਹਿੰਦੇ ਰਾਮ ਤੀਰਥ ਦਾ ਮੇਲਾ ਹੁੰਦਾ ਸੀ ਕੱਤਕ ਦੀ ਪੂਰਨਮਾਸ਼ੀ ਨੂੰ ਬੜਾ ਤਕੜਾ, ਲੋਕ ਉੱਧਰ ਚਲੇ ਜਾਂਦੇ ਸੀ। ਫਿਰ ਉਹਨਾਂ ਨੇ ਸੋਚਿਆ ਵੀ ਲੋਕ ਉੱਧਰ ਨਾ ਜਾਣ, ਇੱਧਰ ਆਉਣ। ਗਿਆਨੀ ਸੰਤ ਸਿੰਘ ਨੇ ਉਸ ਉਸ ਵੇਲੇ ਇਹ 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 ਦਿਨ ਚੁਣ ਲਿਆ ਕੱਤਕ ਦੀ ਪੂਰਨਮਾਸ਼ੀ। ਫਿਰ ਲੋਕ ਇੱਧਰ ਕੱਤਕ ਦੀ ਪੂਰਨਮਾਸ਼ੀ ਨੂੰ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਦਿਹਾੜਾ ਮਨਾਉਣ ਲੱਗ ਗਏ। ਪਰ ਉਹਨਾਂ ਨੇ ਲਿਖਿਆ ਵੀ ਉੱਨੀ ਸੌ ਪੱਚੀ ਤੋਂ ਪਹਿਲਾਂ ਕਦੇ ਵੀ ਇਹ ਪ੍ਰਕਾਸ਼ ਦਿਹਾੜਾ ਨਹੀਂ ਮਨਾਇਆ ਗਿਆ, ਉਸ ਤੋਂ ਬਾਅਦ ਇਹ ਰੀਤ ਹੈ ਜਿਹੜੀ ਤੁਰੀ ਆਈ, ਇੱਕ ਦਿਨ ਮਿੱਥ ਲਿਆ ਗਿਆ। ਪਰ ਹੁਣ ਇੱਥੇ ਸਮਝਣ ਦੀ ਲੋੜ ਇਹ ਹੈ, ਆਹ ਬੁੱਕ ਤੁਸੀਂ ਆਪ ਪੜ੍ਹ ਲਿਓ ਲੈ ਕੇ, ਇਹਦੇ ਵਿੱਚ ਤੁਹਾਨੂੰ ਸਭ ਕੁਝ ਲਿਖਿਆ ਮਿਲ ਜੂਗਾ। ਹੁਣ ਦੋ ਹਜ਼ਾਰ ਤਿੰਨ ਦੇ ਵਿੱਚ ਸਰਦਾਰ ਪਾਲ ਸਿੰਘ ਪੁਰੇਵਾਲ ਨੇ ਬੜੀ ਅਣਥੱਕ ਮਿਹਨਤ ਤੇ ਜੱਦੋ-ਜਹਿਦ ਦੇ ਨਾਲ ਨਾਨਕਸ਼ਾਹੀ ਕੈਲੰਡਰ ਲਾਗੂ ਕੀਤਾ ਸੀ ਨਾ, ਜਿਹੜਾ ਦਸ ਤੱਕ ਰਿਹਾ ਲਾਗੂ ਹੋਇਆ। ਉਹਦਾ ਕੁਛ ਕੁ ਡੇਰੇਦਾਰਾਂ ਵੱਲੋਂ ਤੇ ਕੁਛ ਕੁ ਚੇਲੇ ਚਪਟਿਆਂ ਵੱਲੋਂ, ਬੂਬਣੇ ਸਾਧਾਂ ਵੱਲੋਂ ਉਹਦਾ ਵਿਰੋਧ ਕੀਤਾ ਗਿਆ। ਨਾਨਕਸ਼ਾਹੀ ਕੈਲੰਡਰ ਲਾਗੂ ਨਹੀਂ ਹੋਣ ਦਿੱਤਾ, ਕਿਉਂਕਿ ਨਾਨਕਸ਼ਾਹੀ ਕੈਲੰਡਰ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਜਿੰਨੇ ਪ੍ਰਕਾਸ਼ ਪੁਰਬ ਨੇ, ਜਿੰਨੇ ਜੋਤੀ ਜੋਤ ਦਿਵਸ ਨੇ, ਹੋਰ ਦਿਹਾੜੇ ਨੇ, ਉਹਨਾਂ ਦੀ ਸੇਮ ਇੱਕੋ ਹੀ ਡੇਟ ਆ। ਜੇ ਗੁਰੂ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਪੁਰਬ ਪੰਜ ਜਨਵਰੀ ਨੂੰ ਆਊਗਾ ਇਸ ਸਾਲ, ਤਾਂ ਅਗਲੇ ਸਾਲ ਵੀ ਪੰਜ ਦਾ, ਅਗਲੇ ਸਾਲ ਵੀ ਪੰਜ ਜਨਵਰੀ ਦਾ, ਇੱਕੋ ਹੀ ਡੇਟ ਫਿਕਸ ਕੀਤੀ ਹੋਈ ਆ ਨਾਨਕਸ਼ਾਹੀ ਕੈਲੰਡਰ ਦੇ ਵਿੱਚ। ਪਰ ਤਰਾਸਦੀ ਕੌਮ ਦੀ ਇਹ ਰਹੀ ਆ ਵੀ ਉਹਨਾਂ ਨੇ ਨਾਨਕਸ਼ਾਹੀ ਕੈਲੰਡਰ ਅੱਧਿਆਂ ਨੇ ਪ੍ਰਵਾਨ ਹੀ ਨਹੀਂ ਕੀਤਾ। ਤੇ ਸਾਨੂੰ ਚਾਹੀਦਾ ਤਾਂ ਇਹੋ ਹੀ ਸੀ ਨਾ ਵੀ ਸਾਨੂੰ ਇੱਕ ਡੇਟ ਫਿਕਸ ਮਿਲੇ, ਪਤਾ ਹੋਵੇ ਇਕੱਲੇ ਇਕੱਲੇ ਬੱਚੇ ਬੱਚੇ ਨੂੰ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਇੱਕ ਵਿਸਾਖ ਦਾ ਹੈ, ਪਤਾ ਹੋਣਾ ਚਾਹੀਦਾ ਕਿ ਨਹੀਂ? ਪਰ ਸਾਨੂੰ ਇਸ ਵਾਰ ਕਦੋਂ ਆ ਰਿਹਾ, ਅਗਲੀ ਵਾਰ ਕਦੋਂ ਆ ਰਿਹਾ, ਇਹ ਕੌਮ ਦੀ ਤਰਾਸਦੀ ਆ। ਤੇ ਆ ਬੁੱਕ ਦਾ ਮੈਂ ਜ਼ਿਕਰ ਕੀਤਾ, ਬੁੱਕ ਖੁਦ ਲੈ ਕੇ ਜ਼ਰੂਰ ਪੜ੍ਹਿਓ ਤੇ ਇਹਦੇ ਵਿੱਚੋਂ ਸਮਝਿਓ, ਵਿਚਾਰਿਓ ਵੀ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਵਿਸਾਖ ਦਾ ਹੈ, ਨਾ ਕਿ ਕੱਤਕ ਦਾ। ਵਿਸਾਖੀ ਵੀ ਉਸੇ ਦਿਨ ਹੀ ਤੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਵੀ ਉਸੇ ਦਿਨ ਹੀ ਹੈ। ਵੀਡੀਓ ਚੰਗੀ ਲੱਗੀ ਸ਼ੇਅਰ, ਕਮੈਂਟ ਤੇ ਲਾਈਕ ਕਰ ਦਿਓ ਤੇ ਚੈਨਲ ਕਰ ਲਿਓ ਸਬਸਕ੍ਰਾਈਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।